ਨਾਹਰ ਸਿੰਘ, ਤੂੰ ਧਰਤੀ ਤੇ ਜਾ, ਜਾ ਕੇ ਲੋਕਾਂ ਨੂੰ ਸਿੱਧੇ ਰਸਤੇ ਪਾ।
ਸਤ ਬਚਨ ਬਾਬਾ ਜੀ।
ਜਿਹੜੇ ਲੋਕ ਗੁਰੂ ਘਰ ਨਾਲ ਈਰਖਾ ਕਰਦੇ ਨੇ, ਉਹਨਾਂ ਨੂੰ ਜਾ ਕੇ ਸਬਕ ਸਿਖਾ। ਜਿੱਦਾਂ ਮਰਜ਼ੀ ਨਜਿੱਠ ਬੁਰੀਆਂ ਆਤਮਾਵਾਂ ਨਾਲ, ਪਰ ਇੱਕ ਗੱਲ ਦਾ ਧਿਆਨ ਰੱਖੀ, ਤੇਰੇ ਹੱਥੋਂ ਕਿਸੇ ਵੀ ਜੀਵਤ ਜੀਵ ਦੀ ਹੱਤਿਆ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਵਿਧੀ ਦੇ ਵਿਧਾਨ ਤੋਂ ਖਿਲਾਫ ਹੈ। ਜੇ ਇੱਦਾਂ ਹੋਇਆ ਤਾਂ ਤੂੰ ਇੱਕ ਆਮ ਇਨਸਾਨ ਬਣ ਕੇ ਰਹਿ ਜਾਏਗਾ, ਤੇਰੀਆਂ ਸਾਰੀਆਂ ਸ਼ਕਤੀਆਂ ਖਤਮ ਹੋ ਜਾਣਗੀਆਂ। ਜਾ, ਸਾਡਾ ਅਸ਼ੀਰਵਾਦ ਤੇਰੇ ਨਾਲ ਹੈ।